ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ ਤੇ ਹੁਸ਼ਿਆਰਪੁਰ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ, ਐਨ ਕੇ ਫਾਰਮ। ਐਸ ਫਾਰਮ 'ਚੋਂ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਹੀ ਵੀਡੀਓ ਅਪਲੋਡ ਹੁੰਦੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ jersey ਵੱਛੀ ਦਿਖਾਉਣੀ, ਦੂਜਾ ਸੂਆ, ਡੇਟ ਮੁਤਾਬਕ ਕੁਛ ਸਮਾਂ ਬਾਈ ਜੀ ਹੁਣੇ ਕਹਿੰਦੇ ਕੱਚੀ ਹੈ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਸਤਾਰਾਂ ਤਰੀਕ ਤੋਂ ਨੌਵਾਂ ਮਹੀਨਾ ਵੱਛੀ ਨੂੰ ਸ਼ੁਰੂ ਹੋ ਜਾਣਾ। ਕੱਦ ਕਾਠ ਚੰਗਾ ਦੋਸਤੋ, ਵੱਡਾ ਕੱਦ ਕਾਠ ਆ, ਥਣਾਂ ਦੀ ਸੋਹਣੀ ਆ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ, ਫੋਟ ਛਾਂਗ ਭੋਰਾ ਵੀ ਨਹੀਂ, ਕੱਦ ਕਾਠ ਸੋਹਣਾ ਦੋਸਤੋ। ਆ ਦੰਦ ਦੋਸਤੋ ਚੈੱਕ ਕਰਾ ਦੇਣਾ ਵੱਛੀ ਦੀ, ਦੇਖ ਸਕਦੇ ਆ ਦੋ ਦੰਦ ਵੱਛੀ ਹੈ ਦੋਸਤੋ, ਕੰਨ ਛੋਟਾ ਗੋਲ ਕੰਨ ਆ, ਬੋਦੀ ਵਾਲੀ jersey ਪੂਰੀ ਸੋਹਣੀ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਥਣ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ ਦੋਸਤੋ। ਹਵਾਨੇ 'ਚ ਵਾਲਟਲ ਕਾਫੀ ਪਈ ਆ ਵੱਛੀ ਨੂੰ ਦੋਸਤੋ, ਵਾਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਥਣਾ ਸਾਈਜ਼ ਸੋਹਣਾ ਦੋਸਤੋ, ਹੱਥੀ ਚਵਾਈ ਵਾਲੇ ਥਣ ਆ, ਫੋਟ ਛਾਂਗ ਭੋਰਾ ਵੀ ਨਹੀਂ। ਤੋੜ ਕੇ ਦੋਸਤੋ ਥਣ ਹਵਾਨਾ ਦਿਖਾ ਦਿੰਨੇ ਆ। ਆ ਵੇਖ ਸਕਦੇ ਆ ਦੋਸਤੋ, ਕੱਦ ਕਾਠ ਸੋਹਣਾ, ਵੱਡਾ ਕੱਦ ਕਾਠ ਆ। ਹਵਾਨੇ ਦੋਸਤੋ ਵਾਲਟਲ ਕਾਫੀ ਪਈ ਆ, ਵੱਛੀ ਨੇ ਵਾਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਬਿਆਲੀ ਹਜ਼ਾਰ ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।